ਮੈਂ ਕਰਦਾ।
ਕੀ ਨਾਮ ਹੈ ਤੁਹਾਡਾ?
ਪਹਿਲਾਂ ਨਾ ਇਹ ਆਏ ਹੋਏ ਸੀਗੇ ਇਹਨਾਂ ਦੀ ਨੂੰ ਤੇ ਉਸਨੇ ਜਦੋਂ ਦੇਖਿਆ ਨਾ ਉਹ ਚਲੇ ਗਏ। ਉਸ ਤੋਂ ਬਾਅਦ ਮੈਂ ਦੋ ਤਿੰਨ ਦਿਨ ਲਗਾਤਾਰ ਦੇਖਿਆ ਇਸ ਨੂੰ, ਉਸ ਤੋਂ ਬਾਅਦ ਨਹੀਂ ਦੇਖਿਆ। ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ, ਬੋ ਆ ਰਹੀ ਹੈ, ਬੋ ਆ ਰਹੀ ਹੈ, ਪਰ ਕਿਸੇ ਕੋਈ ਮਹੱਲੇ ਵਾਲੇ ਨੇ ਸਪੋਂਸ ਨਹੀਂ ਦਿੱਤਾ। ਅਸੀਂ ਵੀ ਚੁੱਪ ਕਰਕੇ ਬੈਠ ਗਏ।
ਕਦੋਂ ਦੀ ਗੱਲ ਹੈ ਜੀ ਇਹ
ਇਹ ਘੱਟੋ ਘੱਟ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ।
ਬੰਦਾ ਕੌਣ ਹੈ ਪਤਾ ਕੁਛ ਜੀ ਦੀ ਡੈਥ ਹੋਈ ਹੈ ਸੁਰਿੰਦਰ
ਇਹ ਸੁਰਿੰਦਰ ਸੁਰਿੰਦਰ ਸ਼ਰਮਾ ਹੈ, ਦਇਆ ਰਾਮ ਪੰਡਤ ਦਾ ਬੇਟਾ ਹੈ।
ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਇਹ ਇਕੱਲਾ ਹੀ ਸੀਗਾ ਜੀ।
ਅੱਛਾ।
ਇਹ ਇਕੱਲਾ ਹੀ ਸ਼ੁਰੂ ਤੋਂ ਰਹਿੰਦਾ। ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਆ, ਭਰਾ ਰਾਂਚੀ ਹੈ ਕੋਈ ਦਿੱਲੀ ਹੈ।
ਠੀਕ ਭਾਜੀ, ਕੀ ਮਾਮਲਾ ਹੈਗਾ ਸਾਰਾ ਥੋੜਾ ਦੱਸੋਗੇ?
ਅਜੇ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਪਤਾ ਲੱਗੂ ਕੀ ਗੱਲਬਾਤ ਅਜੇ ਕੁਛ ਨਹੀਂ, ਕਿ ਇੱਕ ਬ- ਕੰਗਾਲ ਪਿਆ ਪੁਰਾਣਾ ਕੋਈ, ਕਾਫੀ ਪੁਰਾਣਾ ਲੱਗਦਾ, 2 2.5 ਸਾਲ ਤੋਂ ਪਹਿਲਾਂ ਦਾ।
ਕੀ ਹੈ ਕੌਣ ਅੰਦਰ, ਕੀ ਲਿ- ਲੱਭਿਆ ਜੀ ਅੰਦਰ
ਤੋਂ ਬਾਅਦ ਕਿ ਫੋਰੈਂਸਿਕ ਟੀਮ ਮੰਗਾਵਾਂਗੇ।
ਅੱਛਾ ਜੀ।
ਫੋਰੈਂਸਿਕ ਟੀਮ ਆ ਕੇ ਉਹਦਾ ਦੇਖੂਗੀ ਜੋ ਵੀ ਹੈਗਾ
ਬਾਕੀ ਇਹਨਾਂ ਦੇ ਘਰ ਦੇ ਆ ਰਹੇ ਆ ਕੱਲ ਨੂੰ
ਪਤਾ ਕਿ ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈਗਾ ਜੀ
ਇਹ ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਕੀਤਾ ਕੰਟਰੋਲ ਰੂਮ ਤੇ।
ਮੈਂ ਹੀ ਫੋਨ ਕਰਿਆ ਸੀਗਾ।
ਅੱਛਾ ਜੀ।
ਤੇ ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ।
ਹਾਂਜੀ।
ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਅਹ, ਕੋਈ ਬ- ਪਈ ਹੈ ਬੋਡੀ ਪਈ ਹੈ ਤੇ ਉਹ ਫਿਰ ਤਾਂ ਅਸੀਂ ਮੌਕੇ ਤੇ ਆਏ ਆ। ਹੁਣ ਅਸੀਂ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ, ਉਹ ਆ ਕੇ ਵੈਰੀਫਾਈ ਕਰਕੇ ਕੀ ਗੱਲਬਾਤ ਨਹੀਂ ਚੋਰੀ ਵਾਲਾ ਕੋਈ ਮੈਟਰ ਨਹੀਂ ਹੈਗਾ ਕੋਈ ਚੋਰੀ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਅਜੇ ਫਿਲਹਾਲ ਕੁਝ ਨਹੀਂ ਕੋਈ ਅਜੇ ਵੈਰੀਫਾਈ ਕਰ ਰਿਹਾ, ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਤੁਹਾਨੂੰ ਦੱਸਾਂਗੇ।
ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਜੀ ਅੱਛਾ ਜੀ ਕੋਈ ਰਿਕਵਰੀ ਰਿਕਵਰੀ ਜਾਂ ਕੋਈ ਹੋਰ ਐਵੇਂ ਦੀ?
ਜੇ ਚੋਰੀ ਦਾ ਕੰਮ ਹੁੰਦਾ ਬਈ ਅੰਦਰੋਂ ਪੈਸੇ ਤਾਂ ਨਹੀਂ ਮਿਲਦੇ ਹੁਣ।
ਹੋਰ ਕੀ ਹੈ?
ਕਿੰਨੇ ਕੁ ਪੈਸੇ ਹੋਏ ਆ ਜੀ?
ਚੋਰੀ ਨਹੀਂ ਹੈਗੀ ਪੈਸੇ ਕਾਫੀ ਹੈ ਬੰਦ ਬੈਗ ਬੈਗ ਨੇ 5-500 ਦੇ ਵੀ ਹੈ 100 100 ਦੇ ਵੀ ਹੈ।
ਹਾਂਜੀ
ਪੂਰਾ ਬੈਗ ਭਰਿਆ ਹੋਇਆ ਬੰਦ
ਪੂਰਾ ਬੈਗ ਭਰਿਆ ਪਿਆ ਐਡਾ ਛੋਟਾ ਜਿਹਾ ਬੈਗ ਹੈ।
ਅੱਛਾ।
ਆ ਲਿਆ ਕਿੰਨੇ ਕੁ ਮਹੱਲੇ ਵਾਲੇ
ਸਾਰੇ ਪੁਰਾਣੀ ਕਰੰਸੀ ਕਿ ਨਵੀਂ ਕਰੰਸੀ ਸੀ ਜੀ?
ਨ- ਆਹੀ ਜਿਹੜੀ ਨਵੀਂ ਹੈ ਆ ਦੇਖ ਲਓ ਤੁਸੀਂ ਇਹਨਾਂ ਕੋਲ ਜਾਏ
ਅੱਛਾ
ਜਿਹੜੀਆਂ ਲਾਲੀਆਂ ਕਰਦੇ ਵੀ ਉਹਦੀ ਆ। ਜਿਹੜਾ ਮੁੰਡਾ ਐਨਕਾਂ ਹੀ ਵਾਲਾ। ਹੈਪੀ ਦੀ ਗੱਲ ਨਾ ਕਰ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਸੁਨੀਤਾ ਜੀ, ਮਾਰਨਿੰਗ ਸਵਾ ਅੱਠ ਦਾ ਟਾਈਮ ਹੈ, ਮੇਰਾ 1266 ਹਾਊਸ ਨੰਬਰ ਹੈ, ਇਸੀ ਗਲੀ 'ਚ ਰਹਿੰਦੇ ਹਾਂ ਅਸੀਂ ਅਸੀਂ ਮੈਂ ਪੌਦੇ ਨੂੰ ਪਾਣੀ ਪਾ ਰਹੀ ਸੀ ਤੇ ਨਾਲ ਸਾਡੇ ਨਿਵਾਸੀ ਹੈ ਬ- ਬਬਲੂ ਜੀ, ਉਹਨਾਂ ਦੀ ਧਰਮ ਪਤਨੀ ਅ, ਉਹਨਾਂ ਨੇ ਵੀ ਦੇਖਿਆ ਰਿੰਮਾ ਨੇ। ਉਹ ਗੇਟ ਕੋਲ ਖੜੇ ਸੀ, ਮੈਂ ਉੱਪਰ ਖੜੀ ਸੀ। ਇੱਕ ਮੈਂ ਚੜੇ ਉੱਪਰ ਪਾਣੀ ਪਾਇਆ।
ਹਾਂਜੀ।
ਉੱਪਰੋਂ ਚੜ੍ਹਦੇ ਦੇਖਿਆ ਸੀ, ਇਹ ਪਤਨਾਲੇ ਨੂੰ ਫੜ ਕੇ ਉੱਪਰ ਚੜ੍ਹਿਆ, ਉੱਥੋਂ ਦੀ ਉੱਥੇ ਚੜ੍ਹ ਕੇ ਫਿਰ ਇੱਧਰ ਉਤਰਿਆ।
ਅੱਛਾ ਜੀ।
ਹਾਂ, ਫਿਰ ਉਧਰਲੀ ਮਿੰਟ 'ਚ ਅਸੀਂ ਕਿਹਾ ਕਬੂਤਰ ਵਾਲੇ ਆ, ਉਹਨੇ ਉਹਨੂੰ ਰਿਮ- ਉਹਨਾਂ ਭੈਣ ਜੀ ਨੂੰ ਦੇਖਿਆ ਵੀ ਉਹ ਕਹਿ ਰਹੇ ਕਬੂਤਰ ਵਾਲੇ ਆ, ਫਿਰ ਜਾਣ ਕੇ ਸ਼ੂ ਸ਼ੂ ਕੀਤਾ।
ਅੱਛਾ ਜੀ।
ਹੁਣ ਭਾਜੀ ਨੂੰ ਸ਼ਰੇਆਮ।
ਓ ਯਾਰ, ਕੀ ਨਾਮ ਹੈ ਤੁਹਾਡਾ?
ਅਮਰਿੰਦਰ ਸਿੰਘ।
ਕੀ ਗੱਲ ਹੋਈ ਹੈ, ਕਿਹੜਾ ਮਹੱਲਾ ਜੀ ਇਹ? ਕੀ ਗੱਲ ਹੋਈ ਹੈ ਉਰੇ ਜੀ?
ਉਰੇ ਯਾਰ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ।
ਅੱਛਾ ਜੀ।
ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ, ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ, ਕੋਈ ਕਿਤੇ ਭੱਜ ਗਿਆ। ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ, ਅਸੀਂ ਨੀਚੇ ਉਤਰੇ, ਬਾਕੀ ਬੰਦੇ ਉੱਪਰ ਖੜੇ ਸੀਗੇ। ਨੀਚੇ ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀਗੀ ਹਾਂ, ਅੰਦਰ।
ਘਰ ਦੇ ਵਿੱਚ? ਅੱਛਾ ਜੀ।
ਤੇ ਇੱਕਦਮ ਅਸੀਂ ਨੀਚੇ ਕੁਝ ਨਹੀਂ ਕਰਿਆ, ਅਸੀਂ ਵਾਪਸ ਆ ਗਏ। ਫਿਰ ਅਸੀਂ ਪੁਲਿਸ ਨੂੰ ਫੋਨ ਕਰਿਆ, ਪੁਲਿਸ ਨੇ ਆਈ। ਹੁਣ ਇਹਨਾਂ ਨੇ ਪੇਮੈਂਟ ਵੀ ਅੰਦਰ ਪੈਸੇ ਵੀ ਰਿਕਵਰ ਕਰੇ ਆ, ਸਮਾਨ ਵੀ ਦੇਖਿਆ, ਕੋਈ ਚੋਰੀ ਵਾਲਾ ਕੋਈ ਗੱਲ ਨਹੀਂ ਹੈਗੀ, ਕੋਈ ਚੋਰ ਨਹੀਂ ਸੀਗਾ, ਠੀਕ ਹੈ ਨਾ?
ਅੱਛਾ ਜੀ।
ਡੈੱਡ ਬੋਡੀ ਪਈ ਆ ਅੰਦਰ, ਡੈੱਡ ਬੋਡੀ ਦੇ ਤੁਹਾਨੂੰ ਫੋਟੋ ਵਗੈਰਾ ਦੇ ਦਾਂ ਪਾ ਦਿੰਦਾ ਮੈਂ।
ਕੀ ਲੱਗਦਾ ਹੈ ਕਦੋਂ ਕਦੀ ਪਈ ਹੈ ਡੈੱਡ ਬੋਡੀ ਜੀ?
ਆਹ ਦੇਖ ਲਓ ਜਰਾ ਵੀਡੀਓ ਦੇਖ ਲਓ ਹੋਏਗੀ 2 ਸਾਲ ਤੋਂ ਉੱਪਰ ਹੋ ਗਏ ਹੋਣੇ ਯਾਰ ਬੰਦੇ ਦੇ।
ਬੋਲ ਦੋ ਤੁਸੀਂ।